ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵੱਲੋਂ ਜਿਹੜੀਆਂ Staff nurse ਦੀਆਂ ਚਾਰ ਸੌ ਛੇ ਅਸਾਮੀਆਂ ਆਈਆਂ ਨੇ, ਜਿਸ ਦਾ ਪੇਪਰ ਪੰਜ ਅਕਤੂਬਰ ਨੂੰ ਹੋਣਾ ਹੈ, ਉਸ ਦੇ ਲਈ ਪੰਜਾਬੀ ਕੁਆਲੀਫਾਇੰਗ ਦੇ ਲਈ ਅੱਜ ਆਪਾਂ ਤੁਹਾਡੇ ਲਈ ਦਸ ਕੁਐਸਚਨ ਲੈ ਕੇ ਆਏ ਜੀ। ਇਹ ਕੁਐਸਚਨ ਰਹਿਣਗੇ Rabinder Nath Tagore ਜੀ ਦੇ ਨਾਲ ਸੰਬੰਧਿਤ। ਜਿਹੜੇ ਕੁਝ ਕੈਂਡੀਡੇਟ ਨੇ ਅਜੇ ਤੱਕ ਪੰਜਾਬੀ ਦਾ ਕੁਆਲੀਫਾਇੰਗ ਦਾ ਜਿਹੜਾ ਸਿਲੇਬਸ ਹੈ ਉਹ ਨਹੀਂ ਦੇਖਿਆ, ਉਹ ਇੱਕ ਵਾਰ ਸਿਲੇਬਸ ਜ਼ਰੂਰ ਦੇਖ ਲੈਣ, ਕਿਉਂਕਿ ਸਿਲੇਬਸ ਦੇ ਵਿੱਚ ਕੁਝ ਸ਼ਖਸੀਅਤਾਂ ਦੇ ਜੀਵਨੀਆਂ ਦੇ ਵਿੱਚੋਂ ਕੁਐਸਚਨ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਪੁੱਛੇ ਜਾਂਦੇ ਨੇ, ਜਿਨ੍ਹਾਂ ਵਿੱਚ Rabinder Nath Tagore, Mahatma Gandhi, doctor B R Ambedkar, Kartar Singh Sarabha, Sardar Bhagat Singh, ਇਹ ਸ਼ਖਸੀਅਤਾਂ ਪ੍ਰਮੁੱਖ ਨੇ। ਫਿਰ ਵੀ ਜੇਕਰ ਤੁਸੀਂ ਇੱਕ ਵਾਰ ਸਿਲੇਬਸ ਦੇਖ ਲਵੋਗੇ ਤਾਂ ਤੁਸੀਂ ਪੇਪਰ ਵਿੱਚ ਜਾ ਕੇ ਸ਼ੌਕਡ ਨਹੀਂ ਹੋਵੋਗੇ ਕਿ ਇਹ ਪ੍ਰਸ਼ਨ ਸਾਡੇ ਕੋਲੋਂ ਕਿੱਥੋਂ ਪੁੱਛ ਲਏ ਗਏ ਨੇ। ਜਿਹੜੀ ਅੱਜ ਦੀ ਵੀਡੀਓ ਬਹੁਤ ਛੋਟੀ ਰਹੇਗੀ, ਇਸ ਵਿੱਚੋਂ ਤੁਹਾਨੂੰ ਇੱਕ ਕੁਐਸਚਨ ਆਉਣ ਦੀ ਪੂਰੀ ਸੰਭਾਵਨਾ ਰਹਿਣ ਵਾਲੀ ਆ। ਸੋ ਦੇਖੀਏ ਜੀ, ਪਹਿਲਾ ਪ੍ਰਸ਼ਨ ਹੈ ਜੀ, Rabinder Nath Tagore ਦਾ ਜਨਮ ਕਦੋਂ ਹੋਇਆ ਸੀ? ਇਹ ਹੋਇਆ ਸੀ ਜੀ ਸਤਾਰਾਂ ਮਈ ਅਠਾਰਾਂ ਸੌ ਇਕਾਹਠ ਈਸਵੀ ਨੂੰ। ਸੋ ਜ਼ਰੂਰ ਧਿਆਨ ਰੱਖਣਾ ਜੀ, ਕਦੋਂ ਜਨਮ ਹੋਇਆ ਸੀ ਜੀ? ਸਤਾਰਾਂ ਮਈ ਅਠਾਰਾਂ ਸੌ ਇਕਾਹਠ ਈਸਵੀ। ਦੂਜਾ ਪ੍ਰਸ਼ਨ ਹੈ ਜੀ, Rabinder Nath Tagore ਵੱਲੋਂ ਨਿਮਨਲਿਖਤ ਵਿੱਚੋਂ ਕਿਹੜਾ ਗੀਤ ਨਹੀਂ ਲਿਖਿਆ ਗਿਆ ਜੀ? ਧਿਆਨ ਨਾਲ ਨੋਟ ਕਰਨਾ ਜੀ, ਕਿਹੜਾ ਗੀਤ ਨਹੀਂ ਲਿਖਿਆ ਗਿਆ? ਸੋ ਜਿਹੜਾ ਅਮਾਰ ਸੋਨਾਰ ਬਾਂਗਲਾ, ਇਹ ਲਿਖਿਆ ਗਿਆ ਜੀ Rabinder Nath Tagore ਦੇ ਵੱਲੋਂ। ਜਨ ਗਣ ਮਨ, ਇਹ ਵੀ ਕਿਹਦੇ ਦੁਆਰਾ ਲਿਖਿਆ ਗਿਆ ਜੀ? Rabinder Nath Tagore ਵੱਲੋਂ। ਵੰਦੇ ਮਾਤਰਮ, ਇਹ Rabinder Nath Tagore ਵੱਲੋਂ ਨਹੀਂ ਲਿਖਿਆ ਗਿਆ। ਏਕਲਾ ਚਲੋਰੇ, ਇਹ ਵੀ Rabinder Nath Tagore ਵੱਲੋਂ ਲਿਖਿਆ ਗਿਆ ਹੈ। ਤੁਹਾਡੇ ਲਈ ਇਹ ਤਿੰਨੇ ਜਿਹੜੇ ਨਾਮ ਨੇ ਇਹ ਜ਼ਰੂਰੀ ਨੇ, ਇੰਪੋਰਟੈਂਟ ਨੇ, ਇਹਨਾਂ ਨੂੰ ਧਿਆਨ ਵਿੱਚ ਰੱਖਣਾ। ਜਨ ਗਣ ਮਨ ਬਾਰੇ ਪ੍ਰਸ਼ਨ ਬਾਬਾ ਫਰੀਦ ਯੂਨੀਵਰਸਿਟੀ ਆਲਰੇਡੀ ਪੁੱਛ ਚੁੱਕੀ ਆ। ਪ੍ਰਸ਼ਨਾਂ ਦੇ ਵਿੱਚ ਇਹ ਵੀ ਧਿਆਨ ਰੱਖਣਾ ਹੈ ਕਿ ਪ੍ਰਸ਼ਨ ਧਿਆਨ ਨਾਲ ਪੜ੍ਹਨਾ ਹੈ, ਉੱਥੇ ਕੀ ਲਿਖਿਆ ਹੈ, ਕੀ ਪੁੱਛਿਆ ਹੈ। ਜੇਕਰ ਹਾਂ ਵਿੱਚ ਪੁੱਛਿਆ ਤਾਂ ਕੁਐਸਚਨ ਉਸ ਢੰਗ ਨਾਲ ਅਟੈਂਪਟ ਕਰਨਾ ਹੈ, ਜੇਕਰ ਨਹੀਂ ਪੁੱਛਿਆ ਹੈ ਤਾਂ ਉਸ ਢੰਗ ਨਾਲ ਤੁਸੀਂ ਕੁਐਸਚਨ ਨੂੰ ਅਟੈਂਪਟ ਕਰਨਾ ਹੈ। ਅਗਲਾ ਪ੍ਰਸ਼ਨ ਹੈ ਜੀ, ਕਿਹੜੇ ਕਾਵਿ ਸੰਗ੍ਰਹਿ ਲਈ ਅਠਾ ਉੱਨੀ ਸੌ ਤੇਰਾਂ ਈਸਵੀ ਵਿੱਚ Rabinder Nath Tagore ਨੂੰ ਨੋਬਲ ਪੁਰਸਕਾਰ ਮਿਲਿਆ ਸੀ? ਦੇਖੋ, ਦੋ ਤਿੰਨ ਚੀਜ਼ਾਂ ਇਹਦੇ ਵਿੱਚ ਸਮਝਣ ਵਾਲੀਆਂ ਨੇ, ਧਿਆਨ ਦੇਣ ਵਾਲੀਆਂ ਨੇ। ਪ੍ਰਸ਼ਨ ਇਹਦੇ ਵਿੱਚੋਂ ਤਿੰਨ ਚਾਰ ਬਣਨਗੇ ਜੀ। ਪਹਿਲਾ ਪ੍ਰਸ਼ਨ ਬਣੇਗਾ, Rabinder Nath Tagore ਨੂੰ ਕਿਹੜੇ ਸੰਨ ਵਿੱਚ ਨੋਬਲ ਪੁਰਸਕਾਰ ਮਿਲਿਆ ਸੀ? ਉੱਤਰ ਕੀ ਆ ਜਾਵੇਗਾ ਜੀ? ਉੱਨੀ ਸੌ ਤੇਰਾਂ ਈਸਵੀ ਦੇ ਵਿੱਚ। ਦੂਜਾ ਪ੍ਰਸ਼ਨ ਬਣੇਗਾ, Rabinder Nath Tagore ਨੂੰ ਕਿਹੜਾ ਵਿਸ਼ਵ ਪ੍ਰਸਿੱਧ ਪੁਰਸਕਾਰ ਮਿਲਿਆ ਹੈ? ਜੇ ਪ੍ਰਸ਼ਨ ਆਵੇਗਾ ਤਾਂ ਕੀ ਬਣੇਗਾ ਜੀ? ਨੋਬਲ ਪੁਰਸਕਾਰ।
ਇੱਕ ਪ੍ਰਸ਼ਨ ਹੋਰ ਬਣਦਾ ਹੈ, Rabinder Nath Tagore ਜੀ ਨੂੰ ਕਿਸ ਫੀਲਡ ਦੇ ਵਿੱਚ ਨੋਬਲ ਪੁਰਸਕਾਰ ਮਿਲਿਆ ਸੀ? ਤਾਂ ਉਹ ਆਵੇਗਾ ਜੀ ਸਾਹਿਤ ਦੇ ਵਿੱਚ। ਇਹ ਜਿਹੜੀਆਂ ਚਾਰੋਂ ਨੀਚੇ ਤੁਹਾਨੂੰ ਆਪਸ਼ਨਾਂ ਦੇ ਵਿੱਚ ਰਚਨਾਵਾਂ ਦਿਖਦੀਆਂ ਨੇ, ਇਹ ਰਚਨਾਵਾਂ Rabinder Nath Tagore ਦੁਆਰਾ ਹੀ ਰਚੀਆਂ ਗਈਆਂ ਨੇ। ਗੋਰਾ ਔਰ ਗਰੇ ਬਾਈਰੇ, ਮਾਨਸੀ, ਗੀਤਾਂਜਲੀ, ਸੋਨਾਰ ਤਾਰੀ। ਇਹ ਵੀ ਥੋੜ੍ਹਾ ਬਹੁਤ ਤੁਸੀਂ ਧਿਆਨ ਵਿੱਚ ਰੱਖ ਲਿਓ, ਜੇਕਰ ਇੱਦਾਂ ਦੇ ਨਾਮ ਆਉਂਦੇ ਨੇ ਤਾਂ ਇਹ ਸਾਰੇ ਹੀ Rabinder Nath Tagore ਵੱਲੋਂ ਰਚੀਆਂ ਗਈਆਂ ਰਚਨਾਵਾਂ ਨੇ। ਹੁਣ ਆਪਣਾ ਪ੍ਰਸ਼ਨ ਦੇਖੀਏ ਜੀ, ਨੋਬਲ ਪੁਰਸਕਾਰ ਕਿਸ ਲਈ ਮਿਲਿਆ ਸੀ? ਇਹ ਮਿਲਿਆ ਸੀ ਜੀ ਗੀਤਾਂਜਲੀ ਦੇ ਲਈ। ਪੁੱਛਿਆ ਗਿਆ ਪ੍ਰਸ਼ਨ ਹੈ ਜੀ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਿੱਚੋਂ ਕਿ ਕਿਹੜੇ ਕਾਵਿ ਸੰਗ੍ਰਹਿ ਦੇ ਲਈ ਨੋਬਲ ਪੁਰਸਕਾਰ Rabinder Nath Tagore ਨੂੰ ਮਿਲਿਆ ਸੀ। ਅਗਲਾ ਪ੍ਰਸ਼ਨ ਬਣਿਆ ਜੀ ਆਪਣਾ, Rabinder Nath Tagore ਨੂੰ ਸਰ, ਐਸ I R ਅੰਗਰੇਜ਼ੀ ਦਾ ਵਰਡ ਹੈ ਜੀ ਇਹ, ਸਰ ਜਾਂ ਨਾਈਟਹੁੱਡ ਦੀ ਉਪਾਧੀ ਕਦੋਂ ਮਿਲੀ ਸੀ? ਦੋ ਪ੍ਰਸ਼ਨ ਬਣ ਗਏ ਜੀ ਇਹਦੇ ਵਿੱਚੋਂ। Rabinder Nath Tagore ਨੂੰ ਕਿਹੜੀ ਉਪਾਧੀ ਮਿਲੀ ਸੀ? ਸਰ ਦੀ ਉਪਾਧੀ ਵੀ ਲਿਖਿਆ ਜਾ ਸਕਦਾ, ਨਾਈਟਹੁੱਡ ਦੀ ਉਪਾਧੀ ਵੀ ਲਿਖਿਆ ਜਾ ਸਕਦਾ। ਸੋ ਹਾਂਜੀ, Rabinder Nath Tagore ਨੂੰ ਸਰ ਜਾਂ ਨਾਈਟਹੁੱਡ ਦੀ ਉਪਾਧੀ ਮਿਲੀ ਸੀ ਜੀ ਉੱਨੀ ਸੌ ਪੰਦਰਾਂ ਈਸਵੀ ਵਿੱਚ। ਕਦੋਂ ਮਿਲੀ ਸੀ ਜੀ? ਉੱਨੀ ਸੌ ਪੰਦਰਾਂ ਈਸਵੀ ਦੇ ਵਿੱਚ Rabinder Nath Tagore ਨੂੰ ਸਰ ਦੀ ਉਪਾਧੀ ਮਿਲੀ ਸੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, Rabinder Nath Tagore ਵੱਲੋਂ ਸਰ ਦੀ ਉਪਾਧੀ ਕਦੋਂ ਵਾਪਸ ਕੀਤੀ ਗਈ ਸੀ? ਮਿਲ ਗਈ ਸੀ, ਉਸ ਤੋਂ ਬਾਅਦ ਇਹਨਾਂ ਨੇ ਵਾਪਸ ਕੀਤੀ ਸੀ। ਕਿਉਂ ਕੀਤੀ ਸੀ, ਇਹਦੇ ਪਿੱਛੇ ਵੀ ਇੱਕ ਕਹਾਣੀ ਹੈ। ਉੱਨੀ ਸੌ ਉੱਨੀ ਈਸਵੀ ਵਿੱਚ ਇਹਨਾਂ ਨੇ ਆਪਣੀ ਉਪਾਧੀ ਜਿਹੜੀ ਇਹ ਸਰ ਦੀ ਵਾਪਸ ਕਰ ਦਿੱਤੀ ਸੀ, ਨਾਈਟਹੁੱਡ ਦੀ ਉਪਾਧੀ ਵਾਪਸ ਕਰ ਦਿੱਤੀ ਸੀ। ਕਿਉਂ ਕਰ ਦਿੱਤੀ ਸੀ? ਕਿਉਂਕਿ ਉੱਨੀ ਸੌ ਉੱਨੀ ਵਿੱਚ ਜਲਿਆਂਵਾਲਾ ਹੱਤਿਆਕਾਂਡ ਹੋਇਆ ਸੀ, ਉਸਦੇ ਰੋਸ ਵਜੋਂ ਇਹਨਾਂ ਨੇ ਇਹ ਉਪਾਧੀ ਵਾਪਸ ਕਰ ਦਿੱਤੀ ਸੀ। ਇਹ ਪ੍ਰਸ਼ਨ ਵੀ ਬਣਦਾ ਕਿ ਕਿਹੜੇ ਕਾਂਡ ਕਰਕੇ, ਕਿਹੜੇ ਸਾਕੇ ਕਰਕੇ Rabinder Nath Tagore ਨੇ ਆਪਣੀ ਉਪਾਧੀ ਵਾਪਸ ਕੀਤੀ ਸੀ, ਤਾਂ ਆ ਜਾਏਗਾ ਜਲਿਆਂਵਾਲੇ ਬਾਗ ਕਰਕੇ। ਅਗਲਾ ਪ੍ਰਸ਼ਨ, ਮਹਾਤਮਾ ਗਾਂਧੀ Rabinder Nath Tagore ਨੂੰ ਸਤਿਕਾਰ ਨਾਲ ਕਿਹੜੇ ਨਾਮ ਨਾਲ ਸੰਬੋਧਿਤ ਕਰਦੇ ਸਨ? ਇਹ ਵੀ ਇੰਪੋਰਟੈਂਟ ਪ੍ਰਸ਼ਨ ਹੈ ਜੀ, ਪੁੱਛਿਆ ਜਾਂਦਾ। Rabinder Nath Tagore ਦਾ ਇੱਕ ਨਾਮ ਦੇ ਕੇ ਜਿਹੜਾ ਆਪਣੇ ਆਪਸ਼ਨਾਂ ਦੇ ਵਿੱਚ ਹੈ ਕਿ ਇਹਨਾਂ ਵਿੱਚੋਂ ਇਹ ਨਾਮ Rabinder Nath Tagore ਨੂੰ ਕਿਸ ਨੇ ਦਿੱਤਾ ਸੀ, ਤਾਂ ਉਹ ਦੇਖਦੇ ਆਪਾਂ ਕਿਹੜਾ ਉਹ ਸੀ ਜੀ। ਤਾਂ ਇਹ ਹੈ ਜੀ ਸੀ ਪ੍ਰਸ਼ਨ ਉੱਤਰ ਹੈ ਜੀ ਦਾ ਗੁਰਦੇਵ। ਮਹਾਤਮਾ ਗਾਂਧੀ Rabinder Nath Tagore ਨੂੰ ਗੁਰਦੇਵ ਕਹਿ ਕੇ ਸੰਬੋਧਿਤ ਕਰਦੇ ਹੁੰਦੇ ਸੀ। ਜੇਕਰ ਪੁੱਛਿਆ ਜਾਵੇ ਗੁਰਦੇਵ ਦੀ ਉਪਾਧੀ Rabinder Nath Tagore ਨੂੰ ਕਿਹਨਾਂ ਨੇ ਦਿੱਤੀ, ਤਾਂ ਉੱਤਰ ਆ ਜਾਏਗਾ ਜੀ ਮਹਾਤਮਾ ਗਾਂਧੀ ਨੇ। ਸੋ ਅਗਲਾ ਪ੍ਰਸ਼ਨ ਆਪਣਾ ਸੱਤ ਨੰਬਰ ਪ੍ਰਸ਼ਨ ਜਿਹੜਾ ਹੈ ਇਹ ਹੈ ਜੀ, Rabinder Nath Tagore ਵੱਲੋਂ ਉੱਨੀ ਸੌ ਇੱਕ ਈਸਵੀ ਵਿੱਚ ਕਿਹੜਾ ਸਕੂਲ ਸਥਾਪਿਤ ਕੀਤਾ ਗਿਆ ਸੀ? ਹਾਂਜੀ, ਕਿਹੜਾ ਸਕੂਲ ਸਥਾਪਿਤ ਕੀਤਾ ਗਿਆ ਸੀ ਜੀ? ਇਹਨਾਂ ਦਾ ਸਕੂਲ ਸੀ ਸ਼ਾਂਤੀ ਨਿਕੇਤਨ। ਇਹਨਾਂ ਨੂੰ ਜਿਹੜਾ ਐਜੂਕੇਸ਼ਨ ਸਿਸਟਮ ਸੀ ਉਸ ਤੋਂ ਥੋੜ੍ਹਾ ਜਿਹਾ ਲੱਗਦਾ ਸੀ ਕਿ ਮੈਨੂੰ ਕੁਛ ਨਵੀਆਂ ਚੇਂਜਸ ਲੈ ਕੇ ਆਉਣੀਆਂ ਚਾਹੀਦੀਆਂ ਨੇ, ਜਾਂ ਇਹਨਾਂ ਦਾ ਆਪਣਾ ਇੱਕ ਜਿਹੜਾ ਖਿਆਲ ਸੀ, ਇੱਕ ਵਿਚਾਰ ਸੀ, ਇਹਨਾਂ ਨੇ ਆਪਣਾ ਉਸ ਢੰਗ ਦਾ ਸ਼ਾਂਤੀ ਨਿਕੇਤਨ ਸਕੂਲ ਸਥਾਪਿਤ ਕੀਤਾ ਸੀ। ਕਦੋਂ ਕੀਤਾ ਸੀ? ਉੱਨੀ ਸੌ ਇੱਕ ਈਸਵੀ ਵਿੱਚ। ਦੋਨਾਂ ਵਿੱਚੋਂ ਕੋਈ ਵੀ ਪ੍ਰਸ਼ਨ ਬਣ ਸਕਦਾ। ਸ਼ਾਂਤੀ ਨਿਕੇਤਨ ਸਕੂਲ ਕਿਸ ਨੇ ਸਥਾਪਿਤ ਕੀਤਾ ਸੀ? Rabinder Nath Tagore ਨੇ। ਕਦੋਂ ਕੀਤਾ ਸੀ? ਉੱਨੀ ਸੌ ਇੱਕ ਈਸਵੀ ਵਿੱਚ। ਹੁਣ ਹਾਲ ਹੀ ਵਿੱਚ ਇਹਨੂੰ ਇੱਕ ਯੂਨੈਸਕੋ ਵੱਲੋਂ ਵੀ ਦਰਜਾ ਮਿਲਿਆ ਸੀ। ਆਪਾਂ ਪਹਿਲਾਂ ਵੀ ਇੱਕ ਮੈਂ ਵੀਡੀਓ Rabinder Nath Tagore ਬਾਰੇ ਪਾਈ ਹੋਈ ਆ, ਉਹਦੇ ਵਿੱਚ ਵੀ ਇਹ ਪ੍ਰਸ਼ਨ ਕਵਰ ਕੀਤਾ ਹੋਇਆ। ਅਤੇ ਅੱਜ ਕੱਲ੍ਹ ਜਿਹੜੀ ਇਹ ਸ਼ਾਂਤੀ ਨਿਕੇਤਨ ਸਕੂਲ ਹੈ, ਇਹ ਯੂਨੀਵਰਸਿਟੀ ਬਣ ਚੁੱਕਿਆ ਹੈ। ਪ੍ਰਸ਼ਨ ਨੰਬਰ ਅੱਠ ਹੈ ਜੀ ਆਪਣਾ, Rabinder Nath Tagore ਕਿੰਨੇ ਸਾਲ ਦੀ ਉਮਰ ਵਿੱਚ ਪੜ੍ਹਾਈ ਕਰਨ ਲਈ ਇੰਗਲੈਂਡ ਗਏ ਸਨ? ਇਹ ਬਾਬਾ ਫਰੀਦ ਯੂਨੀਵਰਸਿਟੀ ਦਾ ਇੱਦਾਂ ਦਾ ਪੈਟਰਨ ਬਹੁਤ ਇੰਪੋਰਟੈਂਟ ਆ। ਜਿਹੜੀਆਂ ਸ਼ਖਸੀਅਤਾਂ ਤੁਹਾਨੂੰ ਸਿਲੇਬਸ ਵਿੱਚ ਦਿੱਤੀਆਂ ਹੋਈਆਂ ਨੇ, Rabinder Nath Tagore ਹੋ ਗਏ, ਡਾਕਟਰ ਬੀ ਆਰ ਅੰਬੇਦਕਰ ਹੋ ਗਏ, ਜਿਹੜੇ ਬਾਹਰ ਪੜ੍ਹਨ ਗਏ ਨੇ, ਜਾਂ ਕਰਤਾਰ ਸਿੰਘ ਸਰਾਭਾ ਹੋ ਗਿਆ ਜਾਂ ਸ਼ਹੀਦ ਊਧਮ ਸਿੰਘ ਹੋ ਗਿਆ, ਉਹ ਇੰਗਲੈਂਡ ਗਏ ਨੇ, ਕਦੋਂ ਗਏ ਨੇ, ਕਿਹੜੀ ਪੜ੍ਹਾਈ ਕਰਨ ਗਏ ਨੇ, ਇਹਨਾਂ ਬਾਰੇ ਪ੍ਰਸ਼ਨ ਜਿਹੜੀ ਯੂਨੀਵਰਸਿਟੀ ਵੱਲੋਂ ਇਹ ਪੁੱਛੇ ਜਾਂਦੇ ਨੇ। ਸੋ ਇਹ ਪ੍ਰਸ਼ਨ ਜਿਹੜਾ ਹੈ, ਕਿੰਨੇ ਸਾਲ ਦੀ ਉਮਰ ਵਿੱਚ ਪੜ੍ਹਾਈ ਕਰਨ ਗਏ ਸੀ ਜੀ? ਇਹ ਗਏ ਸੀ ਜੀ ਸਤਾਰਾਂ ਸਾਲ ਦੀ ਉਮਰ ਵਿੱਚ। ਹਾਂਜੀ, Rabinder Nath Tagore ਕਿੱਥੇ ਗਏ ਸੀ ਪੜ੍ਹਨ? ਇੰਗਲੈਂਡ। ਇਹ ਦੋ ਤਿੰਨ ਪ੍ਰਸ਼ਨ ਤੁਹਾਡੇ ਤੋਂ ਇਹ ਇਸ ਸਲਾਈਡ ਵਿੱਚੋਂ ਪੁੱਛੇ ਜਾ ਸਕਦੇ ਨੇ। ਕਿੱਥੇ ਪੜ੍ਹਨ ਗਏ ਸੀ? ਇੰਗਲੈਂਡ ਵਿੱਚ। ਕਦੋਂ ਗਏ ਸੀ? ਸਤਾਰਾਂ ਸਾਲ ਦੀ ਉਮਰ ਵਿੱਚ। ਜੇਕਰ ਤੁਸੀਂ ਸੰਨ ਕੱਢਣਾ ਹੋਵੇ ਕਿ ਤੁਹਾਨੂੰ ਡੇਟ ਆਫ ਬਰਥ ਯਾਦ ਹੋਵੇਗਾ, ਸਤਾਰਾਂ ਸਾਲ ਹੋਵੇਗਾ, ਤਾਂ ਤੁਸੀਂ ਆਟੋਮੈਟਿਕਲੀ ਇਹ ਵੀ ਕੱਢ ਸਕਦੇ ਹੋ ਕਿ ਕਿਹੜੇ ਸੰਨ ਵਿੱਚ ਇਹ ਇੰਗਲੈਂਡ ਪੜ੍ਹਨ ਵਾਸਤੇ ਗਏ ਸੀ। ਨੌ ਨੰਬਰ ਪ੍ਰਸ਼ਨ ਰਹੇਗਾ ਜੀ ਆਪਣਾ, Rabinder Nath Tagore ਦਾ ਦੇਹਾਂਤ ਕਦੋਂ ਹੋਇਆ ਸੀ? ਤਾਂ ਇਹ ਹੋਇਆ ਸੀ ਜੀ ਉੱਨੀ ਸੌ ਇਕਤਾਲੀ ਈਸਵੀ ਦੇ ਵਿੱਚ ਇਹਨਾਂ ਦਾ ਦੇਹਾਂਤ ਹੋਇਆ ਸੀ। ਲਾਸਟ ਪ੍ਰਸ਼ਨ ਜੀ ਆਪਣਾ ਅੱਜ ਦਾ, ਪ੍ਰਸ਼ਨ ਨੰਬਰ ਦਸ ਜਿਹੜਾ ਹੈ ਉਹ ਹੈ ਜੀ, ਲੇਖਕ ਬਲਰਾਜ ਸਾਹਨੀ ਪੰਜਾਬੀ ਮਸ਼ਹੂਰ ਲੇਖਕ ਨੇ ਅਤੇ ਬਲਵੰਤ ਗਾਰਗੀ, ਇਹਨਾਂ ਨੂੰ ਕਿਸ ਮਹਾਨ ਵਿਅਕਤੀ ਨੇ ਆਪਣੀ ਮਾਤ ਭਾਸ਼ਾ ਵਿੱਚ ਲਿਖਣ ਲਈ ਪ੍ਰੇਰਿਤ ਕੀਤਾ ਸੀ? ਤਾਂ ਇਹ ਕੀਤਾ ਸੀ ਜੀ Rabinder Nath Tagore ਜੀ ਨੇ। ਇਹ ਦੋ ਨਾਮ ਜ਼ਰੂਰ ਯਾਦ ਰੱਖਿਓ, ਇਹਨਾਂ ਦਾ Rabinder Nath Tagore ਨਾਲ ਸੰਬੰਧ ਹੈ। ਪ੍ਰਸ਼ਨ ਕਈ ਵਾਰ ਕਿਸੇ ਵੀ ਢੰਗ ਨਾਲ ਜਿਹੜਾ ਘੁਮਾ ਕੇ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ। ਸੋ ਇਹ ਸਨ ਜੀ ਅੱਜ ਆਪਣੇ ਦਸ ਪ੍ਰਸ਼ਨ ਜਿਹੜੇ ਕਿ Rabinder Nath Tagore ਦੇ ਜੀਵਨ ਨਾਲ ਸੰਬੰਧਿਤ ਸਨ। ਧੰਨਵਾਦ ਜੀ।